ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੂਰੇ ਪੰਜਾਬ ਵਿੱਚ ਚਲਾਈ ਜਾ ਰਹੀ ਹੈ ਇਸ ਸਬੰਧੀ ਅਜ ਬਟਾਲਾ ਵਿੱਚ ਇੱਕ ਬਿਲਡਿੰਗ ਤੇ ਪੀਲਾ ਪੰਜਾ ਚਲਾਇਆ ਗਿਆ ਇਸ ਸਬੰਧੀ ਐਸਐਸਪੀ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਅਤੇ ਜਿਨ੍ਹਾਂ ਤੇ ਨਸ਼ਿਆਂ ਦੇ ਮਾਮਲੇ ਦਰਜ ਹਨ ਉਹ ਬਿਲਡਿੰਗਾਂ ਢਾਹ ਦਿੱਤੀਆਂ ਜਾਣਗੀਆਂ ਜੇ ਪਾਸੇ ਬਿਲਡਿੰਗ ਮਾਲਕ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੇ ਵਿਰੋਧ ਵਿੱਚ ਮਾਨਯੋਗ ਅਦਾਲਤ ਵਿੱਚ ਜਾਵਾਂਗੇ ਮਾਣ ਰੱਖਦੇ ਨੇ ਕੁੜੀ ਆਪਣੀ ਅਦਾਸਦੀ ਉਤੋਂ ਲਾਵਾ ਜੇ ਕੋਈ ਪ੍ਰੋਬਲਮ ਹੈ ਸਾਡੇ ਜਿਹੜੇ ਹੈਗੇ ਆ ਸਾਡੇ ਡਿਪਾਰਟਮੈਂਟ ਦੇ ਸਾਰੇ ਆਏ ਨੇ ਸਾਹਮਣੇ ਆ ਰਹੇ ਉਹਨਾਂ ਦਾ ਭੇਜੇ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਵਰਸਪਲਾਈਆ ਬਟ ਆ ਇਹਨੂੰ ਖਾਲੀ ਕਰ ਲੋ ਕਿ ਭਾਰ ਬਿਜਲੀ ਦਾ ਕਨੈਕਸ਼ਨ ਸਮਾਨ ਕਰਾ ਆਪਣੇ ਨੂੰ ਬਹੁਤ ਕਰ ਦੇਣਾ ਠੀਕ ਠੀਕ ਇਹ ਤਾਂ ਕਰ ਲੋ ਮੈਡਮ ਸੈਂਟਰ ਬਹੁਤ ਬਹੁਤ ਕਰ ਰੋ ਪਾਓ ਬਹੁਤ ਬੱਜੀ ਜੀ ਉਹ ਨਿਮਰਾਨ ਮੋਰਾਨ ਜਬਰ ਗਿਆ ਬਹੁਤ ਸ਼ਰਮਿੰਗ ਹੈ ਹਾਂ ਤੇ ਕਾਰੋਬਾਰ ਚੱਲ ਜਾ ਰਿਹਾ ਹੈ। ਰੈਡੀ? ਠੀਕ ਜੀ। ਅੱਜ ਅਸੀਂ ਗਾਂਧੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ। ਇਹ ਬਟਾਲਾ ਪੁਲਿਸ ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲਿਸ਼ਨ ਐਕਸਰਸਾਈਜ਼ ਕਰ ਰਹੇ ਨੇ ਜਿਹੜੇ ਜਿਹੜੇ ਬੰਦਿਆਂ ਨੇ ਐਨਕ੍ਰੋਚਮੈਂਟ ਕੀਤੀ ਸੀਗੀ ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮਾਲਿਸ਼ ਕਰਾਂਗੇ ਇੱਕ ਬਲਦੀਪ ਕੁਮਾਰ ਗੱੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ ਲॉ ਐਂਡ ਆਰਡਰ ਔਰ ਸੁਰੱਖਿਆ ਨੂੰ ਮਧੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ ਸੋ ਥੈਟ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਹੋਵੇ ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮਾਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ ਇਹ ਨਸ਼ਾ ਤਸਕਰ ਹੈਗੇ ਨੇ ਤਾਂ ਜਿਹੜਾ ਬਲਦੀਪ ਕੁਮਾਰ ਗੱਜਾ ਹੈ ਇਹਦੇ ਬਰ ਖਿਲਾਫ 4 ਮੁਕਦਮੇ ਦਰਜ ਹੋ ਗਏ ਨੇ ਜਿਹੜਾ ਜੀਵਨ ਕੁਮਾਰ son of ਗੁਲਸ਼ਨ ਕੁਮਾਰ ਹੈ ਇਹਦੇ ਬਰ ਖਿਲਾਫ ਵੀ ਐਨਡੀਪੀਐਸ ਦੇ 3 ਮੁਕਦਮੇ ਦਰਜ ਹੋ ਗਏ ਨੇ ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਮਸ਼ੀਨਾ ਖੜੀਆ ਹੈਗੀ ਆ ਸਾਰੀ ਪੁਲਿਸ ਟੀਮ ਉੱਥੇ ਤਾਇਨਾਤ ਹੈਗੀ ਤੋੜੇ ਰਹੀ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਬਰਪਾਈ ਤੁਹਾਨੂੰ ਦੇਣੀ ਪਊਗੀ ਐਨਕ੍ਰੋਚਮੈਂਟ ਸਰ ਨਜਾਇਜ਼ ਕਬਜ਼ਾ ਹੋ ਗਿਆ ਜੁੱਧ ਨਸ਼ਿਆਂ ਵਿਰੁੱਧ ਆ ਕਿ ਨਜਾਇਜ਼ ਕਬਜ਼ੇ ਠਾਈ ਜਾਵੇ ਇਹਦੇ ਵਿੱਚ ਫੰਡਮੈਂਟਲ ਜਿਹੜਾ ਪ੍ਰਿੰਸੀਪਲ ਹੈ ਇਹ ਐਨਕ੍ਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਪਾਵੇ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ ਬਿਲਡਿੰਗ ਪਲਾਨ ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਣੇ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਆਪਣੀ ਜਾਇਦਾਦ ਖੀਦ ਕੇ ਬਣਾਈ ਆ ਉਹਨਾਂ ਦੇ ਵਿਰੁੱਧ ਕੀ ਕਾਰਵਾਈ ਹੋਈ ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68 ਐਫ ਹੈ ਤਾਂ ਉਹਦੇ ਰਾਹੀਂ ਉਹਨਾਂ ਦੇ ਬਰ ਖਿਲਾਫ ਕਾਰਵਾਈ ਹੋਈ ਹੈ ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ ਕਰੀਬਨ ਚੌਥਰ ਮੁਲਜ਼ਮ ਹੈਗੇ ਨੇ 59 ਕੇਸਾਂ ਦੇ ਵਿੱਚ ਕੀ ਸਮਝੀਏ ਦੇਰ ਆਦਰ ਉਸ ਪੀ ਪੁਲਿਸ ਹਮੇਸ਼ਾ ਹੀ ਇਸ ਚੀਜ਼ ਤੇ ਉਤੇ ਕੰਮ ਕਰ ਰਹੀ ਹੈ ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ ਚ ਤਾਂ ਕੋਸ਼ਿਸ਼ ਇਹ ਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ ਉਹਨੂੰ ਆਪਾਂ ਜੜੋਂ ਪੁੱਟ ਦੇ ਅੱਗੇ ਹੋਰ ਵੀ ਇਸ ਤਰੀਕੇ ਦੇ ਕਾਰਜ ਚੱਲਦੇ ਰਹਿਣਗੇ ਬਿਲਕੁਲ ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ ਸਮਗਲਰ ਹੈ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਸਿਕ ਬਟਾਲੇ ਨੇ ਆਈਡੈਂਟੀਫਾਈ ਕਰ ਲਏ ਹੈਗੇ ਨੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਸਰ ਜੀ ਕੁਝ ਜਿਹਨਾਂ ਦਾ ਜਿਹਨਾਂ ਦਾ ਘਟਾ ਹੈ ਜੀ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਕਿਹਾ ਕਿ ਅਸੀਂ ਆਪਣੇ ਬੱਚੇ ਨੂੰ ਬੇਦਖਲ ਕਰ ਦਿੱਤਾ ਤਾਂ ਜਦੋਂ ਕੁਝ ਕੁ ਮਹੀਨੇ ਹੋਏ ਆ ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਦੇ ਨਜਾਇਜ਼ ਹੋਏ ਨਹੀਂ ਇਹਦੇ ਵਿੱਚ ਜਿਹੜੀ ਇਹ ਪ੍ਰੋਪਰਟੀਆਂ ਹੈਗੀ ਆ ਕਾਫੀ ਇਲੀਗਲ ਜਿਹੜੀ ਲੈਂਡ ਹੈ ਭਾਵੇਂ ਗਵਰਨਮੈਂਟ ਦੀ ਲੈਂਡ ਹੈ ਪੰਚਾਇਤ ਲੈਂਡ ਹੈ ਸ਼ਾਮਲਾਟ ਹੈ ਤਾਂ ਉਹਦੇ ਤੇ ਬਣੀ ਹੈ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ ਤਾਂ ਉਹ ਉਹਦੇ ਇਨਕ੍ਰੋਚਮੈਂਟ ਐਂਟੀ ਇਨਕ੍ਰੋਚਮੈਂਟ ਡਰਾਈਵ ਚਲਾ ਕੇ ਡਿਮਾਲਿਸ਼ ਕਰ ਸਕਦੀ ਹੈ ਕਮਰਸ਼ੀਅਲ ਕੌਂਸਲ ਕੀ ਹੈ ਦੋਵਾਂ ਕੋਲ ਇਚੂ ਵੱਖ-ਵੱਖ ਕੁਆਂਟੀਟੀ ਆਲੱਗ-ਆਲੱਗ ਜਿਹੜੇ ਹੈਗੇ ਨੇ ਮੁਕਦਮੇ ਇਹਨਾਂ ਦੇ ਐਨਡੀਪੀਐਸ ਦੇ ਦਰਜਾ ਗਏ ਨੇ ਉਹ ਆਈ ਐਮ ਨਾਟ ਸ਼ੋਰ ਪਰ ਜਿਨ੍ਹਾਂ ਨੇ ਸਟੇ ਲਿਆ ਆ ਈਆਂ ਕੋ ਸਟੇ ਆਰਡਰ ਜੀਆ ਸਟੇ ਆਰਡਰ ਵੀ ਫੜੇ ਨਹੀਂ ਇਹ ਜਿਹੜਾ ਪ੍ਰੋਸੈਸ ਚੱਲਦਾ ਪਿਆ ਜਿਹੜਾ ਅਸੀਂ ਅੱਜ ਕਰ ਰਹੇ ਨੇ ਤਾਂ ਉਹਦੇ ਵਿੱਚ ਐਸ ਪਰ ਪ੍ਰੋਸੀਜਰ ਹੀ ਅਸੀਂ ਕਰ ਰਹੇ ਨੇ ਅੱਜ ਜੀ ਕੋਰਟ ਦੇ ਹੁਕਮਾਂ ਨੂੰ ਉਲੰਘਣਾ ਕਰ ਸਕਦੇ ਜੇ ਤੁਹਾਨੂੰ ਲੱਗਦਾ ਕੋਈ ਸਟੇ ਆਰਡਰ ਹੈਗਾ ਤੁਹਾਡੇ ਰਾਈਆਂ ਅਪੀਲ ਹੈ ਵੀ ਸਟੇ ਉਹਦੀ ਖਾਰ ਰਹੇ ਹਾਂ ਜੇ ਕੋਈ ਹੈਗਾ ਪੇਸ਼ ਕਰੋ ਸਟੇ ਆਰਡਰ ਇਕੱਲਾ ਪਰ ਵੀ ਸਰ ਸਾਰੇ ਕਈ ਸਟੇ ਆਰਡਰ ਵੀ ਕਹਿ ਰਹੇ ਕਿ ਸਾਡੇ ਕੋਲ ਹੈਗੇ ਜੇ ਕੋਈ ਕਹਿ ਰਿਹਾ ਸਟੇ ਆਰਡਰ ਹੈਗਾ ਤਾਂ ਮੈਂ ਤੁਹਾਡੇ ਰਾਹੀਂ ਅਪੀਲ ਕਰ ਰਿਹਾ ਉਹਨਾਂ ਨੂੰ ਵੀ ਅਪੀਲ ਹੈ ਕਿ ਸਟੇ ਆਰਡਰ ਪੇਸ਼ ਕਰ ਦੇਣ ਜੇ ਕੋਈ ਸਟੇ ਹੈਗਾ ਤਾਂ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ ਸਟੇ ਆਰਡਰ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ ਸਟੇ ਆਰਡਰ ਦੀ ਪਾਲਣਾ ਕੀਤੀ ਜਾਵੇਗੀ ਜੇ ਕੋਈ ਸਟੇ ਆਰਡਰ ਹੈਗਾ ਅਸੀਂ ਬੇਨਤੀ ਕਰਦੇ ਹਾਂ ਪੇਸ਼ ਕੀਤਾ ਜਾਵੇ